ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ। ਬਾਈ ਜੀ ਜਾਗੋ ਜੁਗੋ ਤੇ ਲੈ ਕੇ ਆਂਦਾ ਜੀ ਬੋਤੇ ਨੂੰ, ਤੇ ਬਾਕੀ ਘੋੜੀ ਵੀ ਬਾਈ ਕੋਲ ਰੱਖੀ ਵੀ ਆ, ਪਿੰਡ ਰਾਈ ਆ, ਜ਼ਿਲ੍ਹਾ ਬਠਿੰਡਾ ਜੀ। ਤੇ ਬਾਕੀ ਆਪਾਂ ਕਰਦੇ ਆ ਬਾਈ ਇਹਨਾਂ ਗੱਲਬਾਤ ਤੇ ਪੁੱਛਦੇ ਆ ਬਾਈ ਨੂੰ ਐਡਰੈਸ ਅਡਰੂਸ ਸਾਰੀ ਜਾਣਕਾਰੀ ਦਿੰਦੇ ਆ ਜੀ। ਦੇਖੋ ਜੀ ਬੋਤਾ ਬਾਈ ਦਾ, ਬਾਕੀ ਕਰਦੇ ਆ ਬਾਈ ਇਹਨਾਂ ਆਪਾਂ ਗੱਲਬਾਤ।
ਲੱਗਿਆ ਉਹ ਕੁੱਤਾ ਖੜਾ ਬਾਹਰ।
ਦੇਖ ਸਕਦੇ ਹੋ ਬੋਤਾ ਵਿਆਹ ਸ਼ਾਦੀਆਂ 'ਚ ਬਾਈ ਪ੍ਰੋਗਰਾਮ ਤੇ ਲੈ ਕੇ ਆਂਦਾ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਆਪਣਾ ਨਾਮ ਦੱਸੋ ਜੀ।
ਨਾਮ ਬਾਈ ਆਪਣਾ ਹਰਦੇਵ ਸਿੰਘ ਆ, ਪਿੰਡ ਰਾਈ ਆ, ਤਹਿਸੀਲ ਫੂਲ ਆ, ਜ਼ਿਲ੍ਹਾ ਬਠਿੰਡਾ।
ਠੀਕ ਹੈ ਜੀ, ਆਪਣਾ ਨੰਬਰ ਦੱਸੋ ਭਰਾ।
ਨੰਬਰ ਆ ਵੀਰੇ ਆਪਣਾ ਅਠਾਨਵੇਂ ਸੱਤ ਸੌ ਤਿਰਾਸੀ ਬਾਰਾਂ ਜ਼ੀਰੋ ਤਰਵੰਜਾ, ਅਠਾਨਵੇਂ ਸੱਤ ਸੌ ਤਿਰਾਸੀ ਬਾਰਾਂ ਜ਼ੀਰੋ ਤਰਵੰਜਾ ਬਾਈ।
ਠੀਕ ਆ ਭਰਾ, ਹੁਣ ਬਿਠਾ ਕੇ ਦਿਖਾਓ ਜੀ ਇਹਨੂੰ ਬੋਤੇ ਨੂੰ।
ਹਾਂਜੀ ਹਾਂ, ਬੈਠੂਗਾ। ਅੱਛੋ ਬੇਟਾ, ਅੱਛੋ ਕੇ ਬੇਟਾ, ਗੋਡੀ ਲਗਾਓ।
ਦੇਖੋ ਜੀ, ਪੂਰਾ ਅੱਖ ਲੱਗਦਾ ਜੀ।
ਬਸ ਬਸ ਬਸ, ਸਿੱਧਾ, ਬਸ ਬਸ, ਇੱਥੇ ਖੜ ਜਾ,
ਦੇਖੋ ਦੇਖੋ ਜੀ, ਪੂਰਾ ਅੱਖ ਲੱਗਦਾ।
ਬਹਿ ਜਾ ਬੇਟਾ। ਅੱਛੋ ਜੋ, ਅੱਛੋ ਕੇ ਗੋਡੀ ਲਗਾ ਦੇ, ਲਗਾਓ ਗੋਡੀ। ਅੱਛੋ ਅੱਛੋ ਜਾ ਬੇਟਾ, ਅੱਛਾ ਅੱਛੋ ਜਾ ਬੇਟਾ, ਅੱਛੋ ਜੋ,
ਦੇਖੋ ਜੀ, ਪੂਰਾ ਅੱਖ ਲੱਗਦਾ। ਦੇਖੋ ਜੀ, ਜਵਾਕਾਂ ਵਾਂਗੂ ਅੱਖ ਲੱਗਦਾ ਬਾਈ ਦੇ।
ਬਸ।
ਤੇ ਵਿਆਹ ਸ਼ਾਦੀ ਲੈ ਕੇ ਜਾਂਦਾ ਜੀ।
ਚੱਲ ਬਈ, ਉੱਠ ਖੜ ਬੇਟਾ, ਉੱਠ ਖੜ, ਉੱਠ ਉੱਠ, ਬਸ ਬਸ ਬਸ, ਐ ਚੱਲ, ਬਸ ਬਸ ਬੇਟਾ,
ਬਾਹਲੀ ਵੱਡੀ ਗੱਲ ਤਾਂ ਇਹੀ ਹੈ ਜੀ, ਦੇਖੋ ਅੱਖ ਲੱਗਦਾ ਗੋਡਣੀਆਂ ਤੇ। ਦੇਖੋ ਜੀ,
ਪਿੱਛੇ ਹਟ ਜਾ ਨਾ, ਸਿੱਧਾ ਹੋ ਜਾ ਬਈ, ਸਿੱਧਾ ਹੋ ਜਾ, ਬਸ। ਅੱਛੋ ਜਾ ਬੇਟਾ, ਅੱਛੋ ਕੇ ਗੋਡੀ ਲਗਾਓ, ਗੋਡੀ ਲਗਾ ਦੇ। ਅੱਛੋ ਜਾ, ਅੱਛ, ਬਸ,
ਦੇਖੋ ਜੀ, ਅੱਖ ਲੱਗਦਾ। ਤੇ
ਬਹਿ ਜਾਓ, ਬਹਿ ਜਾਓ, ਬਹਿ ਜਾਓ, ਬਹਿ ਜਾ ਬੇਟਾ, ਬਹਿ ਜਾ। ਅੱਛੋ ਜਾ, ਬਾਹਲਾ ਸਿਆਣਾ ਤਾਂ। ਅੱਛੋ ਕੇ ਬੇਟਾ, ਅੱਛੋ ਕੇ
ਦੇਖੋ ਜੀ, ਪੂਰਾ ਅੱਖ ਲੱਗਦਾ।
ਚੱਲ ਬਈ, ਉੱਠ ਖੜ, ਚੱਲ ਓਏ, ਉੱਠ ਖੜ ਬੇਟਾ, ਬਸ ਬਸ ਬਸ, ਚੱਲ ਹੋ ਜਾ ਸਿੱਧਾ। ਹਾਂ ਵਾਹ, ਜਿਉਂਦਾ ਰਹਿ।
ਬਾਈ ਜੀ, ਇਹ ਜੀਭ ਜੀ ਕਾਹਤੋਂ ਐਂ ਕਰਦਾ ਇਹ ਸਾਨੂੰ?
ਇਹ ਬਾਈ ਹੁਣ ਮਸਤ ਆਗਾ, ਤਾਲੂਆ ਕੱਢਦਾ ਇਹ।
ਇਹ ਤਾਲੂ ਆ ਜੀ ਇਹ
ਹਾਂਜੀ ਹਾਂ, ਇਹ ਕਹੇ ਤੋਂ ਵੀ ਕੱਢ ਦਿੰਦਾ ਤਾਲੂਆ ਤੇ ਆਪਦੀ ਮਰਜ਼ੀ ਨਾਲ ਵੀ ਕੱਢ ਦਿੰਦਾ।
ਕਹਿ ਕਢਾਇਓ ਜੀ ਕਹਿ ਕੇ ਹੁਣ ਦੁਬਾਰੇ।
ਕੱਢ ਦੇ ਬੇਟਾ ਓਏ, ਤਾਲੂਆ ਕੱਢ ਕੇ ਦਿਖਾਓ।
ਆਹ ਦੇਖੋ ਜੀ, ਅੱਜ ਕੱਲ੍ਹ ਦੇ ਬੱਚਿਆਂ ਨੂੰ ਕੋਈ ਪਤਾ ਨਹੀਂ ਜੀ।
ਕੱਢ ਦੇ ਬੇਟਾ, ਤਾਲੂਆ ਕੱਢ ਦੇ।
ਦੇਖੋ ਦੇਖੋ ਜੀ, ਤੁਹਾਡਾ ਕੱਢ ਕੇ ਦਿਖਾਇਆ।
ਜਿਉਂਦਾ ਜਿਉਂਦਾ ਰਹਿ।
ਤੇ ਬਾਈ ਜੀ ਆਪਣਾ ਇਹ ਜਾਗੋ ਜੁਗੋ ਤੇ ਲੈ ਕੇ ਜਾਂਦੇ ਜੀ ਅੱਜ ਕੱਲ੍ਹ?
ਹਾਂ ਬਾਈ, ਇਹ ਵਿਆਹਾਂ ਸ਼ਾਦੀਆਂ 'ਚ ਜਾਂਦਾ ਉੱਠ ਆਪਣਾ, ਇੱਕ ਆਹ ਘੋੜੀ ਜਾਂਦੀ ਹੈਗੀ, ਨਾਲ ਇਹਦਾ ਨਾਮ ਬਹੁਤ ਸੋਚ ਸਮਝ ਕੇ ਜੀ ਕਾਲੂ ਰੱਖਿਆ ਗਿਆ।
ਅੱਛਾ ਜੀ,
ਹਾਂ, ਇਹ ਕਹਿਣਾ ਕੂਣਾ ਮੰਨਦਾ, ਜਦੋਂ ਆਪਾਂ ਬੱਗੀ ਜੋੜ ਦਈਏ, ਜਿਹਨੂੰ ਕਹਿ ਦਈਏ ਕਾਲੂ ਤੁਰ ਪੈ ਤੁਰ ਪੈਂਦਾ, ਜਿਹਨੂੰ ਕਹਿ ਦਈਏ ਖੜ ਜਾ ਖੜ ਜਾਂਦਾ।
ਪੂਰਾ ਬੱਚਿਆਂ ਵਾਂਗੂ ਅੱਖ ਲੱਗਦਾ ਜੀ।
ਹਾਂ ਜੀ ਹਾਂ, ਇਹ ਚਾਰ ਮਹੀਨੇ ਦਾ ਲਿਆਂਦਾ ਸੀ ਛੋਟਾ ਜਿਹਾ, ਆਪਾਂ ਬਹੁਤ ਸ਼ੌਂਕ ਨਾਲ ਪਾਲਿਆ ਜੀ ਘਰੇ, ਆਪ ਕੱਢਿਆ ਇਹਨੂੰ ਆਪਾਂ ਬੱਗੀ ਬੁੱਗੀ।
ਅੱਛਾ, ਕਿੰਨਾ ਟਾਈਮ ਦਾ ਹੋ ਗਿਆ ਜੀ ਇਹ?
ਇਹ ਹੁਣ ਸਾਢੇ ਕੁ ਛੇ ਸਾਲ ਦਾ ਹੋ ਗਿਆ ਜੀ।
ਸਾਢੇ ਛੇ ਸਾਲ ਦਾ ਹੋ ਗਿਆ ਜੀ।
ਹਾਂਜੀ।
ਤੇ ਇਹਨੂੰ ਖਵਾਉਣੇ ਖਵਾਉਣੇ ਕੀ ਹੈ ਜੀ ਤੁਸੀਂ?
ਖਵਾਉਣ ਪਿਆਉਣ ਨੂੰ ਤਾਂ ਜੀ ਜਿਵੇਂ ਆਪਾਂ ਸੱਜਰਾਂ ਮੰਗਾਂ ਨੂੰ ਦਾਣਾ ਦਪਾਣਾ ਦਿੰਦੇ ਆ, ਕੱਖ ਕੰਡਾ ਖਲ ਖੋਲ, ਉਹੀ ਜਿਹਾ ਸਮਾਨ ਹੀ ਖਾਂਦਾ ਜੀ ਇਹ ਨਾਲ ਹੀ।
ਠੀਕ ਹੈ ਜੀ।
ਹਾਂ, ਜੋ ਮਰਜ਼ੀ ਪਾ ਦੇ ਇਹਨੂੰ, ਖਾਣ ਖੂਣ ਦੀ ਕੋਈ ਦਿੱਕਤ ਨਹੀਂ ਕਰਮ ਵਾਲੇ।
ਤੇ ਦੂਰ ਨੇੜੇ ਕਿਵੇਂ ਲੈ ਕੇ ਆਣਾ ਜੀ? ਮੰਨ ਲਓ ਜਾਂ ਲੁਧਿਆਣੇ ਲੈ ਕੇ ਆਣਾ ਜਾਂ ਬਰਨਾਲੇ ਲੈ ਕੇ ਆਣਾ,
ਇਹ ਤੁਰ ਕੇ ਜਾਂਦੇ ਜੀ ਆਪਾਂ, ਦੋ ਦੋ ਡੂਢ ਡੂਢ ਸੌ ਕਿਲੋਮੀਟਰ ਇੱਕ ਸਾਈਡ ਨਿਕਲ ਜਾਂਦੇ ਆਂਗੇ।
ਤੁਰ ਕੇ ਜੀ।
ਹਾਂਜੀ ਹਾਂ, ਤੁਰ ਕੇ।
ਤੇ ਪਹਿਲਾਂ ਜਾ ਵੜਨੇ ਟਾਈਮ ਤੇ ਅਗਲੇ ਦੇ ਜਦੋਂ ਜਾ ਕੇ।
ਹਾਂਜੀ ਹਾਂ, ਉਹ ਆਪਾਂ ਨੂੰ ਅਗਲਾ ਦੱਸ ਦਿੰਦਾ ਬਾਈ ਵੀ ਇੰਨੀ ਤਰੀਕ ਨੂੰ ਆਹ ਟਾਈਮ ਨੂੰ ਆਉਣਾ ਹੋਊਗਾ, ਫਿਰ ਉਹੋ ਜਿਹੇ ਟਾਈਮ ਨਾਲ ਆਪਾਂ ਘਰੋਂ ਤੁਰ ਪੈਂਦੇ, ਜਦੋਂ ਆਪਾਂ ਨੂੰ ਪਤਾ ਹੋਵੇ ਵੀ ਆਪਾਂ ਇੰਨੀ ਵਾਟ ਜਾਣਾ ਬਾਈ, ਪਹਿਲਾਂ ਤੁਰ ਪਈਦਾ ਗਾ।
ਤੇ ਖਰਚਾ ਪਾਣੀ ਫਿਰ ਉਸ ਹਿਸਾਬ ਨਾਲ ਦੱਸਿਆ ਜਾਂਦਾ ਜੀ।
ਹਾਂ, ਖਰਚਾ ਪਾਣੀ ਤਾਂ ਬਾਈ ਆਪਣੇ ਕੋਲ ਦਾਣਾ ਤੇ ਪਾਣਾ ਬੋਤੇ ਬੂਤੇ ਦਾ ਸਭ ਘੋੜੀ ਦਾ ਆਪਾਂ ਘਰੋਂ ਹੀ ਲੈ ਕੇ ਜਾਂਦੇ ਹਾਂ, ਬਸ ਜਿਹੜੀ ਗੱਲਬਾਤ ਉਹ ਤੁਹਾਨੂੰ ਪਤਾ ਉਹ ਕਰ ਲੈਂਦੇ ਆ ਪਹਿਲਾਂ।
ਅੱਛਾ, ਰੇਟ ਪੈਸੇ ਦੀ ਗੱਲ ਤੈਅ ਕਰ ਲੈਣਾ।
ਹਾਂਜੀ ਹਾਂ, ਉਹ ਪਹਿਲਾਂ ਕਰ ਲੈਂਦੇ ਆਂਗੇ, ਜਿਹੜਾ ਦਾਣਾ ਫੱਕਾ ਉਹ ਜਾਨਵਰਾਂ ਦਾ ਆਪਾਂ ਘਰੋਂ ਹੀ ਲੈ ਜਾਂਦੇ ਹਾਂ।
ਲਓ ਲਓ ਜੀ ਬਾਈ ਜੀ ਦਾ ਜੇ ਕਿਸੇ ਨੇ ਜਾਗੋ ਜੁਗੋ ਤੇ ਆਪਣਾ ਬੋਤਾ ਲੈ ਕੇ ਜਾਣਾ ਹੋਵੇ ਤਾਂ ਪੂਰੇ ਆਖੇ ਲੱਗਦਾ।
ਬਸ ਵੀਰਾ।
ਬਾਕੀ ਇਹ ਬੱਗੀ ਵੀ ਹੈ ਬਾਈ ਦੀ, ਬੱਗੀ ਦਿਖਾਉਣੀ ਆ ਤੁਹਾਨੂੰ, ਬਾਕੀ ਸਾਰੀ ਡਿਟੇਲ ਬੱਗੀ ਬਾਰੇ ਲੈ ਕੇ ਤੁਹਾਨੂੰ ਜਾਣਕਾਰੀ ਦੱਸਦੇ ਹਾਂ ਜੀ। ਹਾਂਜੀ, ਆਹ ਬਾਈ ਜੀ ਦੀ ਬੱਗੀ ਆ, ਦੇਖ ਸਕਦੇ ਹੋ, ਜਿਹੜੀ ਬੋਤੇ ਤੇ ਵੀ ਜੁੜਦੀ ਆ ਤੇ ਇਹ ਜੁੜਦੀ ਆ ਘੋੜੀ ਤੇ ਵੀ। ਠੀਕ ਹੈ ਜੀ। ਬਾਕੀ ਬਾਈ ਦੀ ਪੂਰੀ ਡੈਕੋਰੇਸ਼ਨ ਕਰੀ ਵੀ ਆ ਤੇ ਦੇਖ ਸਕਦੇ ਹੋ ਜੀ, ਸਪੀਕਰ ਸਪੂਕਰ ਲਾਇਆ ਹੋਇਆ, ਲਾਈਟਾਂ ਲੂਟਾਂ ਫੁੱਲ ਲੱਗੀਆਂ ਹੋਈਆਂ, ਬੈਟਰੀ ਬੂਟਰੀ ਬਾਈ ਦੀ ਧਰੀ ਵੀ ਆ, ਜਿਵੇਂ ਆਪਾਂ ਗੱਡੀਆਂ 'ਚ ਧਰਦੇ ਹਾਂ ਜੀ, ਉਹ ਦਿਖ ਰਹੀ ਹੈ ਤੁਹਾਨੂੰ ਬੈਟਰੀ। ਮਾੜੀ ਰੋਡ ਕੇ ਦਿਖਾ ਜੀ ਮੂਹਰ ਨੂੰ, ਦੇਖ ਸਕਦੇ ਜੀ।
ਹਾਂਜੀ ਹਾਂਜੀ।
ਤੇ ਵਿਆਹਾਂ ਵਿਆਹ ਸ਼ਾਦੀਆਂ 'ਚ ਬਾਈ ਜੀ ਜਾਗੋ ਜੁਗੋ ਤੇ ਅੱਜ ਕੱਲ੍ਹ ਆਮ ਹੀ ਲੈ ਕੇ ਜਾਂਦੇ ਆ। ਰੰਗਲਾ ਪੰਜਾਬ ਲਿਖਿਆ ਹੋਇਆ ਸਾਈਡ ਤੇ ਜੀ। ਠੀਕ ਹੈ ਜੀ, ਦੇਖ ਸਕਦੇ ਹੋ ਬਾਈ ਦੂਰ ਨੇੜੇ ਤੱਕ ਜਿੱਥੇ ਤੱਕ ਕਹੂ ਅਗਲਾ ਉੱਥੇ ਤੱਕ ਚੱਲ ਜਾਂਦਾ ਜੀ ਬਾਈ। ਤੇ ਬਾਈ ਜੀ ਸ਼ੌਂਕ ਦਾ ਕੋਈ ਮੁੱਲ ਨਹੀਂ। ਠੀਕ ਹੈ ਜੀ, ਮਗਰ ਵੀ ਲਿਖਿਆ ਬਾਈ ਜੀ ਕੋਈ ਸ਼ੌਂਕ ਦਾ ਮੁੱਲ ਨਹੀਂ। ਬਾਈ ਦੀ ਬੱਗੀ ਦੇਖ ਸਕਦੇ ਹੋ ਜੀ ਡਿਟੇਲ। ਇਹ ਜੁੜਦੀ ਬੋਤੇ ਤੇ, ਨਾਲੇ ਜੁੜਦੀ ਹੈ ਘੋੜੀ ਤੇ ਜੀ। ਤੇ ਬਾਕੀ ਬਾਈ ਜੀ ਨਾਲ ਕਨੈਕਟ ਕਰ ਲਿਓ।
ਮੁਰਗੇ ਦੇ ਕੋਲੇ ਸਿੱਟ ਕੇ ਦਾਣੇ ਦਾ ਬੁੱਕ ਸਾਰਿਆਂ ਨੂੰ।
ਆਪਣੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਦਿਆ ਕਰੋ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਆਪਾਂ ਵੀਡੀਓ ਅਪਲੋਡ ਕਰਦੇ ਰਹੀਏ ਜੀ।
ਹੋਰ ਫਾਸਲਾ ਲੈ ਲਾ।
ਦੇਖ ਸਕਦੇ ਹੋ ਜੀ ਬਾਈ ਦੀ ਬੱਗੀ, ਮਾਣ ਪੰਜਾਬ ਦਾ। ਠੀਕ ਹੈ ਜੀ, ਬਾਕੀ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ ਜੀ, ਇਹ ਕਾਹਦੀ ਖਾਤਰ ਆਪਾਂ ਯੂਜ਼ ਕਰਦੇ ਜੀ ਇਹਨੂੰ?
ਇਹ ਬਾਈ ਜੀ ਦੇਖੋ, ਜਿਵੇਂ ਵਿਆਹ ਸ਼ਾਦੀ ਹੁੰਦਾ ਆਪਣੇ ਵੀ ਮਨ ਜਾਗੋ 'ਚ ਵੀ ਆਪਾਂ ਨੂੰ ਬੁਲਾ ਲੈਂਦੇ ਹੈਗੇ, ਉਦੋਂ ਐਂਟਰੀ ਮਰਵਾਉਣੀ ਹੁੰਦੀ ਹੈ, ਨਾਨਕਾ ਮੇਲ ਆਉਂਦਾ ਹੁੰਦਾ, ਫੇਰ ਆਪਾਂ ਨੂੰ ਜਿਵੇਂ ਤੜਕੇ ਬਰਾਤ ਤੁਰਦੀ ਹੈਗੀ, ਆਪਾਂ ਗੁਰੂ ਘਰ ਮੱਥਾ ਟੇਕ ਕੇ ਤੁਰਦੇ ਹਾਂ ਜੀ ਸਾਰੀ ਬਰਾਤ ਤੁਰਨ ਵੇਲੇ, ਉਦੋਂ ਬੁਲਾ ਲੈਂਦੇ ਆਪਾਂ ਨੂੰ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ,
ਫੇਰ ਹੱਥ ਨੇ ਡੋਲੀ ਲਾਹੁਣ ਵੇਲੇ ਵੀ ਬੁਲਾ ਲੈਂਦੇ ਜੀ ਆਪਾਂ ਨੂੰ। ਤਿੰਨ ਪ੍ਰੋਗਰਾਮ ਹੁੰਦੇ ਜਿਹੜੇ ਚ ਅਗਲਾ ਮਰਜ਼ੀ ਦੋ ਦੋ ਤਿੰਨ ਤਿੰਨ ਵੀ ਕਰਾ ਲੈਂਦੇ ਆ, ਜਿਹੜੇ ਚ ਮਰਜ਼ੀ ਬੁਲਾ ਸਕਦਾ।
ਠੀਕ ਹੈ ਜੀ।
ਇਹਦੇ ਚ ਬੋਤਾ ਵੀ ਜੁੜ ਜਾਂਦਾ ਜੀ, ਇਹਦੇ ਚ ਘੋੜੀ ਵੀ ਜੁੜ ਜਾਂਦੀ, ਤਾਂ ਬਹੁਤ ਜ਼ਿਆਦਾ ਸ਼ਿੰਗਾਰੀ ਹੁੰਦੀ ਆ। ਹੁਣ ਤਾਂ ਤੁਹਾਨੂੰ ਪਤਾ ਜਦੋਂ ਜਾਨਵਰ ਅੱਡ ਕਰਿਆ ਵਾ ਫਰਕ ਪੈ ਜਾਂਦਾ ਗਾ। ਤੁਹਾਨੂੰ ਦਿਖਾਵਾਂਗੇ ਫੋਟੋ ਤੇ, ਬਹੁਤ ਵਧੀਆ ਚੀਜ਼ ਬਣਾਈ ਹੋਈ ਹੈ ਜੀ, ਬਹੁਤ ਵਧੀਆ ਸ਼ਿੰਗਾਰੀ ਹੁੰਦੀ ਹੈ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਐਂ ਕਹਿ ਰਹੇ ਆ ਵੀ ਕਹਿੰਦੇ ਵੀ ਸ਼ਿੰਗਾਰੀ ਸ਼ਿੰਗੂਰੀ ਅੱਜ ਹੈ ਨਹੀਂ, ਤੇ ਤਾਂ ਕਰਕੇ ਬਾਈ ਜੀ ਕਹਿੰਦਾ ਵੀ ਜਦੋਂ ਸ਼ਿੰਗਾਰੀ ਹੋਈ ਤਾਂ ਵੱਖਰੀ ਇਹਦਾ ਰੂਪ ਅੱਡ ਬਣ ਜਾਂਦਾ ਜੀ। ਤੇ ਹੋਰ ਕੋਈ ਡਿਟੇਲ ਦੱਸ ਦਿਓ ਜੀ ਇਹਦੇ ਬਾਰੇ ਵੀ, ਦੂਰ ਨੇੜੇ ਕਿੱਥੇ ਕਿੱਥੇ ਚੱਲ ਚੱਲ ਜਾਂਦੇ ਤੁਸੀਂ ਜ਼ਿਆਦਾ ਤੋਂ ਜ਼ਿਆਦਾ?
ਦੂਰ ਨੇੜੇ ਤਾਂ ਜੀ ਦੇਖੋ ਜਿਵੇਂ ਸੌ ਡੇਢ ਸੌ ਕਿਲੋਮੀਟਰ ਤੱਕ ਅਸੀਂ ਇੱਕ ਵਾਰ ਆਮ ਹੀ ਕੱਢ ਦਿੰਦੇ ਹਾਂ ਜੀ।
ਠੀਕ ਹੈ ਜੀ।
ਹਾਂ, ਇੱਧਰ ਫਤਿਹਗੜ੍ਹ ਸਰਹੰਦ ਕੰਨੀ ਕੋਈ ਸਾਨੂੰ ਦੂਰ ਨਹੀਂ ਪੈਂਦਾ ਗਾ, ਅਸੀਂ ਉਹੋ ਜਿਹੇ ਹਿਸਾਬ ਨਾਲ ਤੁਰ ਕੇ ਜੀ, ਪਸ਼ੂ ਸਾਡੇ ਬਹੁਤ ਲੱਗੇ ਵੇ ਆਗੇ ਬਾਬੇ ਦੀ ਕਿਰਪਾ ਨਾਲ।
ਠੀਕ ਹੈ ਜੀ, ਠੀਕ ਠੀਕ ਹੈ ਜੀ।
ਹਾਂ, ਵਗ ਜਾਂਦੇ ਜੀ ਦੂਰ ਨੇੜੇ।
ਠੀਕ ਹੈ ਜੀ, ਠੀਕ। ਚਲੋ ਜੀ, ਦਿਖਾਓ ਜੀ ਹੁਣ ਘੋੜੀ ਬਾਰੇ ਜਾਣਕਾਰੀ ਦੱਸੋ ਜੀ।
ਠੀਕ ਹੈ ਜੀ। ਇੱਕ
ਸ਼ੁਰੂ ਕਰਤੀ ਵੀਡੀਓ। ਹਾਂਜੀ, ਬਾਈ ਜੀ ਕੋਲ ਘੋੜੀ ਹੈ ਜੀ, ਇਹ ਬੱਗੀ ਬੁੱਗੀ 'ਚ ਵੀ ਜੁੜਦੀ ਹੈ।
ਆ ਜਾ ਬੇਟਾ, ਆ ਜਾ।
ਦੇਖੋ ਜੀ, ਇਹਦੇ ਤਾਂ ਬਾਈ ਨੇ ਹੁਣ ਝੰਡੀ ਝੁੰਡੀਆਂ ਲਾ ਲਈਆਂ। ਠੀਕ ਹੈ ਜੀ।
ਬਸ।
ਤੇ ਐਂ ਬੋਤੇ ਤੇ ਲਾਉਂਦਾ ਬਾਈ ਝੰਡੀਆਂ ਝੁੰਡੀਆਂ। ਬਾਕੀ ਪਿੰਡ ਬਾਈ ਦਾ ਰਾਈ ਆ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਜਰੂਰ ਸ਼ੇਅਰ ਜਰੂਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਦਈਏ। ਹਾਂਜੀ ਬਾਈ ਜੀ, ਦੱਸੋ ਜੀ ਇਹਦੇ ਡਿਟੇਲ ਕਿਵੇਂ ਕਾਠੀ ਕੂਠੀ।
ਇਹ ਬਾਈ ਜੀ ਵਿਆਹਾਂ ਸ਼ਾਦੀਆਂ ਚ ਉੱਠ ਦੇ ਨਾਲ ਜਾਂਦੀ ਆ। ਦੇਖੋ ਜੇ ਵਿੱਚ ਕੋਈ ਮਹਾਜਨਾਂ ਦਾ ਹੁੰਦਾ ਕੋਈ ਇਹੋ ਜਿਹਾ ਸ਼ੌਂਕ ਵੀ ਮਹਾਜਨ ਘੋੜੀ ਤੇ ਵੱਧ ਬਹਾਉਂਦੇ ਆ ਮੁੰਡੇ ਨੂੰ, ਉਦੋਂ ਇਹ ਪੂਰੀ ਸ਼ਿੰਗਾਰ ਕੇ ਉੱਥੇ ਵੀ ਜਾ ਵੜਦੀ ਹੈਗੀ।
ਠੀਕ ਹੈ ਜੀ, ਠੀਕ ਹੈ।
ਫੇਰ ਜੇ ਕਿਸੇ ਨੇ ਬੱਗੀ 'ਚ ਜੋੜਦੇ ਆ ਵੀ ਇੱਕ ਵਿਆਹ 'ਚ ਤਿੰਨ ਪ੍ਰੋਗਰਾਮ ਹੋ ਜਾਂਦੇ, ਇੱਕ ਉੱਠਣਾ ਸੋਹਣੇ ਨਹੀਂ ਲੱਗਦੇ, ਉਦੋਂ ਵੀ ਇਹਦੀ ਬਦਲਾ ਸਦਲੀ ਹੋ ਜਾਂਦੀ ਹੈ, ਉਦੋਂ ਵੀ ਇਹ ਬੱਗੀ 'ਚ ਜੁੜ ਜਾਂਦੀ ਆ।
ਹਾਂਜੀ ਹਾਂਜੀ।
ਫੇਰ ਜਿਵੇਂ ਸ਼ਿੰਗਾਰ ਸ਼ਿੰਗੂਰ ਕੇ ਜਵਾਕ ਵਿਆਹ ਸ਼ਾਦੀ 'ਚ ਫੋਟੋਆਂ ਲਾਉਂਦੇ ਆ ਜੀ, ਇਹਦੇ ਉੱਤੇ ਬਹਾ ਕੇ ਫੋਟੋਆਂ ਵੀ ਲਹਾਈਆਂ ਜਾਂਦੀਆਂ ਜੀ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ
ਤੇ ਬਾਕੀ ਫੋਨ ਤੇ ਡਿਸਕਸ ਕਰ ਲੈਣੇ ਰੇਟ ਰੂਟ ਦੀ ਅਗਲੇ ਦੀ ਜੇ ਦੂਰ ਨੇੜੇ ਦੀ।
ਹਾਂਜੀ ਹਾਂਜੀ, ਦੂਰ ਨੇੜੇ ਬਾਟ ਦੇ ਹਿਸਾਬ ਨਾਲ ਜਿਹੋ ਜਿਹਾ ਕੋਈ ਬੰਦਾ ਹੁੰਦਾ ਜੀ, ਉਹੀ ਹਿਸਾਬ ਨਾਲ ਗੱਲਬਾਤ ਕਰ ਲਈਦੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ, ਆ ਜਾ ਬੇਟਾ।
ਤੋਰ ਕੇ ਦਿਖਾ ਦਿਓ ਜੀ ਮਾੜਾ ਜਿਹਾ। ਬਾਈ ਜੀ ਬੱਗੀ 'ਚ ਇਹ ਵੀ ਜੋੜਦੇ ਜੀ, ਦੋਨੇ ਕੁਛ ਹੀ ਜੁੜ ਜਾਂਦੇ, ਬੋਤਾ ਵੀ ਜੋੜ ਲੈਂਦਾ ਬਾਈ ਤੇ ਘੋੜੀ ਵੀ ਜੋੜ ਲੈਂਦਾ ਜੀ। ਬਾਈ ਜੀ ਇਹ ਵੀ ਆਖੇ ਲੱਗਦੀ ਬੋਤੇ ਵਾਂਗੂ?
ਹਾਂ ਹਾਂ ਬਾਈ, ਆਖੇ ਉੱਖੇ ਜਦੋਂ ਬੱਗੀ ਜੁੜਦੀ ਹੈਗੀ, ਜਿਹਨੂੰ ਕਹਿ ਦਈਏ ਖੜ ਜਾ ਖੜ ਜਾਂਦੀ ਹੈ, ਜੇ ਕਹਿ ਦਈਏ ਤੁਰ ਪਾ ਤੁਰ ਪੈਂਦੀ ਹੈ। ਸਾਰਾ ਕਹਿਣਾ ਨਹੀਂ ਜੀ, ਇਹ ਨਹੀਂ ਬੈਠਣ ਤੇ ਲਾਈ ਵੀ।
ਠੀਕ ਹੈ ਜੀ। ਹੁਣ ਬੈਠਣਾ ਬੈਠ ਜੂਗੀ ਕਿ ਨਹੀਂ? ਅੱਛਾ ਜੀ। ਇਹ ਉਹ ਆਖੇ ਲੱਗ ਜਾਂਦੀ ਵੀ ਖੜ ਜਾਂਦੀ ਹੈ, ਰੁਕ ਜਾਂਦੀ, ਤੁਰ ਜਾਂਦੀ।
ਹਾਂ ਉਹ ਹਾਂ ਹਾਂ, ਉਹ ਆਪਣਾ ਸਾਰੇ ਕੰਮ ਉੱਠ ਕਰਦਾਗਾ ਬੈਠਣ ਖੜਨ ਵਾਲੇ।
ਠੀਕ ਹੈ ਜੀ। ਉਹ ਬਾਈ ਕਹਿੰਦਾ ਬਾਈ ਉੱਠ ਕਰਦਾ ਜੀ ਕੰਮ। ਵੈਸੇ ਜੀ ਅੱਜ ਕੱਲ੍ਹ ਸ਼ੌਂਕ ਘੱਟ ਹੀ ਹੈ ਜੀ ਬੋਤਿਆਂ ਦਾ, ਅੱਜ ਕੱਲ੍ਹ ਤੁਹਾਡੇ ਕੋਲ ਹੀ ਹੈ ਜੀ ਆ ਨੇੜੇ ਨੇੜੇ ਪਿੰਡਾਂ 'ਚ।
ਬਸ ਮਹਾਰਾਜ ਦੀ ਕਿਰਪਾ ਜੀ, ਜਾਨਵਰ ਆਪਣੇ ਕੋਲੇ ਸਾਰੇ ਹੀ ਆ, ਤੁਹਾਨੂੰ ਕਬੂਤਰ ਕਬਾਤਰ ਵੀ ਦਿਖਾਵਾਂਗੇ, ਉਹ ਵੀ ਆਪਣੇ ਕੋਲੇ ਰੱਖੇ ਵੇ ਹੈਗੇ, ਮੁਰਗੇ ਵੀ ਰੱਖੇ ਵੇ ਹੈਗੇ, ਵਧੀਆ ਡੌਗੀ ਡੂਗੀ ਰੱਖੇ ਵੇ, ਬਾਬੇ ਦੀ ਕਿਰਪਾ ਜੀ ਤੁਹਾਡੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਬਾਈ ਨੂੰ ਸ਼ੌਂਕ ਹੀ ਹੈ ਜੀ ਦੇਖੋ ਘੋੜੀਆਂ ਦਾ ਤੇ ਬੋਤਿਆਂ ਦਾ, ਤੇ ਬਾਈ ਕੋਲ ਤਕਰੀਬਨ ਸਾਰੇ ਜਾਨਵਰ ਹੀ ਆ ਉਸ ਨੂੰ ਉਹ ਵੀ। ਹਾਂਜੀ ਬਾਈ ਜੀ, ਆਹ ਮੱਝਾਂ ਦੇ ਜੂੜ ਕਾਹਤੋਂ ਲਾਇਆ ਹੁੰਦਾ ਜੀ?
ਇਹ ਜੂੜ ਐ ਲਾ ਦਿੰਦੇ ਆ ਬਾਈ ਯਾਰ, ਆਪਣੇ ਕੋਲੇ ਫਰਸ਼ ਹੈ ਨਹੀਂਗਾ, ਮੰਗਾ ਥੱਲੇ ਸਾਰੀਆਂ ਥੱਲੇ ਥਾਂ ਗਾ ਕੱਚਾ ਹੀ, ਫਿਰ ਨਹੀਂ ਕੱਚੇ ਥਾਂ 'ਚ ਪਸ਼ੂ ਗੇੜੇ ਵਾਲੇ ਦਿੰਦੇ, ਟੋਏ ਵਾਲੇ ਪਾਉਂਦੇ।
ਅੱਛਾ ਜੀ।
ਹੁਣ ਇਹ ਤਾਂ ਗਿੱਧੀਆਂ ਵਾਂ, ਆਪਣੇ ਸਾਰੇ ਪਸ਼ੂਆਂ ਦੇ ਜੂੜ ਲੱਗੇ, ਮੈਂ ਦੇ ਵੀ ਲੱਗਿਆ ਆ ਵੀ। ਹੁਣ ਆਪਾਂ ਇੱਕ ਤਰੀਕ ਤੋਂ ਘੋਨੀ ਝੋਟੀ ਲੈ ਕੇ ਆਏ ਆ, ਇਹਦੇ ਵੀ ਜੂੜ ਲਾਇਆ ਵਾ ਆਪਣਾ।
ਹਾਂਜੀ, ਮੈਂ ਤੁਹਾਡੇ ਕੋਲ ਹੀ ਦੇਖੀ ਜੀ ਘੋਨੀ ਝੋਟੀ, ਇਹ ਜਮਾਂਦਰੂ ਨਹੀਂ ਆਉਂਦੇ ਸਿੰਘ, ਕੀ ਗੱਲਬਾਤ ਹੈ ਜੀ?
ਨਹੀਂ ਜੀ, ਇਹਦੇ ਸਿੰਗ ਨਾ ਬਚਪਨੇ ਤੋਂ ਵਿੱਚ ਸ਼ੌਂਕੀ ਬੰਦੇ ਆ ਵੀ ਕਢਾ ਆਉਂਦੇ ਆ ਸਿੰਗ ਪਸ਼ੂ ਦੇ, ਛੋਟੇ ਕਟਰੂ ਦੇ, ਫਿਰ ਉਹਦੇ ਜਮਾਂਦਰੂ ਸਿੰਗ ਹੀ ਨਹੀਂ ਆਉਂਦੇ, ਜਿਵੇਂ ਗਾਂਆਂ ਦੇ ਸਿੰਗ ਕਢਾਏ ਹੁੰਦੇ ਉਸ ਲੋਟ ਤੇ ਕਢਾਏ ਹੁੰਦੇ ਆ।
ਅੱਛਾ ਜੀ। ਠੀਕ ਹੈ ਜੀ। ਠੀਕ ਹੈ ਜੀ।
ਉਹਦੇ ਇੱਕ ਤਰੀਕ ਤੇ ਗਏ ਸੀ, ਆਪਾਂ ਨੂੰ ਸੋਹਣੀ ਲੱਗੀ ਘੋਨੀ, ਚੱਲ ਆਪਾਂ ਆਖਿਆ ਵੀ ਇੱਕ ਵਾਰੀ ਚ ਘੋਨੀ ਲੈ ਕੇ ਦੇਖ ਲੈਂਦੇ ਆ ਮੈਂ ਆਪਾਂ।
ਠੀਕ ਹੈ ਜੀ, ਠੀਕ ਹੈ ਜੀ।
ਆਪਣੇ ਕੋਲੇ ਹਾਂ ਮਹਾਰਾਜ ਦੀ ਕਿਰਪਾ ਨਾਲ ਇੱਕ ਮੀਣੀ ਝੋਟੀ ਵੀ ਰੱਖੀ ਵੀ ਆ ਜੀ ਘਰੇ।
ਹਾਂਜੀ, ਦਿਖਾ ਦਿਓ ਜੀ। ਬਾਈ ਜੀ ਪਕਾਊ ਤਾਂ ਹੈ ਨਹੀਂ, ਬਾਈ ਨੇ ਊਂ ਮੈਂ ਦਿਖਾਈ ਹੈ ਜੀ ਵੀ ਘੋਨੀ ਆ, ਚੰਗਾ ਹੈ ਨਹੀਂ ਇਹਦੇ ਤੇ ਤਾਂ ਕਰਕੇ ਦਿਖਾ ਰਿਹਾ ਜੀ।
ਹਾਂ, ਉਹ ਵੀ ਦੇਖ।
ਤੇ ਆਹ ਬਾਈ ਕੋਲ ਮੀਨੀ ਝੋਟੀ ਆ ਬਾਈ ਜੀ, ਇਹਦੇ ਵੀ ਲਾਵਾ ਸੰਗਲ ਹੇਠਾਂ।
ਹਾਂ ਬਾਈ, ਇਹ ਸੰਗਲ ਤਾਂ ਆਪਣੇ ਜੂੜ ਤਾਂ ਬਾਈ ਸਾਰੀਆਂ ਮੰਗਾਂ ਦੇ ਪਾਏ ਵੇ ਹੁੰਦੇ, ਫਿਰ ਕੱਚੇ ਦਾ ਕਰਕੇ ਗੇੜੇ ਗੂੜੇ ਨਹੀਂ ਦਿੰਦੀਆਂ।
ਠੀਕ ਹੈ ਜੀ ਬਾਈ, ਸੋਢੀ ਆ, ਮੈਂ ਤਾਂ ਅੱਜ ਤੱਕ ਕਿਸੇ ਦੇਖਿਆ ਨਹੀਂ, ਅਸੀਂ ਵੀ ਪਸ਼ੂ ਪਸ਼ੂ ਰੱਖਦੇ ਆ।
ਹਾਂ ਬਸ ਇਹ ਬਸ ਬਾਈ ਅਗਲਾ ਪਾਉਂਦਾ ਨਹੀਂ, ਸਾਨੂੰ ਤਾਂ ਹੁਣ ਇਹਦੀ ਆਦਤ ਜੀ ਬਣੀ ਵੀ ਆ ਵੀ ਬਾਹਲੇ ਗੇੜੇ ਨਹੀਂ ਦੇਣਗੀਆਂ, ਉਹ ਹਿਸਾਬ ਨਾਲ ਪਸ਼ੂ ਸਾਡੇ ਗਿੱਜੇ ਵੇ ਸਾਰੇ ਜੂੜਾਂ ਤੇ।
ਠੀਕ ਹੈ ਜੀ। ਆ ਮੀਣੀ ਬਾਰੇ ਦੱਸੋ ਜੀ ਮਾੜਾ ਜਿਹਾ।
ਹਾਂ ਇਹ ਮੀਣੀ ਆਇਆ ਬਾਈ ਆਪਣੀ ਘਰੇ ਪਾਲੀ ਵਿੱਚ, ਜਿਵੇਂ ਕਹਿੰਦੇ ਵੀ ਸਿੰਗ ਹਲਦੇ ਚੰਗੇ ਹੁੰਦੇ ਮੀਣੀ ਦੇ, ਦੇਖੋ ਸਿੰਗ ਹਲਦੇ ਇਹਦੇ ਕੋਈ ਡਿੱਕਾ ਨਹੀਂ ਇਹਦੇ।
ਦਿਖਾਉਣੇ ਆ ਜੀ, ਮਾੜਾ ਦਿਖਾਓ ਜੀ। ਹਾਂ
ਹਾਂਜੀ ਆਹ ਦੇਖੋ ਜੀ ਸਿੰਗ ਹਲਦਾ, ਜਿਵੇਂ ਕਹਿੰਦਾ ਵੀ ਮੀਣੀ ਮੈਂਸ ਦੇ ਸਿੰਗ ਹਲਦੇ ਚੰਗੇ ਹੁੰਦੇ ਹੈਗੇ।
ਹਾਂਜੀ ਹਾਂਜੀ ਹਾਂਜੀ।
ਹਾਂ ਇਹਦੇ ਸਿੰਗ ਹਲਦਾ ਤਾਂ ਉਹਨੂੰ ਘਰੇ ਰੱਖ ਲਿਆ, ਘਰੇ ਹੀ ਪਾਲੀ ਵੀ ਕੱਟੀ ਆ, ਦੋਨੇ ਸਿੰਗ ਹਲਦੇ ਆ ਜੀ ਇਹਦੇ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ
ਪਹਿਲਾਂ ਤੁਹਾਡੀ ਮੱਝ ਮੀਣੀ ਸੀ ਜੀ ਇਹ?
ਹਾਂ ਜੀ, ਪਹਿਲਾਂ ਇਹਦੀ ਮਾਂ ਮੀਣੀ ਸੀਗੀ, ਬਸ ਉਹਦੀ ਕੱਟੀ ਪਾਲੀ ਵੀ ਆ ਘਰੇ।
ਇਹਦਾ ਦੁੱਧ ਦਾ ਕੀ ਰਿਕਾਰਡ ਆ ਜੀ?
ਦੁੱਧ ਦਾ ਤਾਂ ਜੀ ਬਸ ਮੰਨੋ ਵੀ ਐਵੇਂ ਆਪਾਂ ਤੁਹਾਨੂੰ ਕਹਿ ਦਈਏ ਜਿਹੇ ਜਿਹੇ ਵਿੱਤ ਦੇ ਹਿਸਾਬ ਨਾਲ ਵੀ ਦਸ ਬਾਰਾਂ ਲੀਟਰ ਦੁੱਧ ਦੇਣ ਵਾਲੀਆਂ ਨੇ ਇਹ।
ਠੀਕ ਹੈ ਜੀ।
ਹਾਂਜੀ ਹਾਂ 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 ਬਸ ਸੋਹਣੀ ਕਰਕੇ ਰੱਖੀ ਬੈਠਾ, ਸ਼ੌਂਕ ਆ ਜੀ ਪਸ਼ੂਆਂ ਦਾ।
ਉਹ ਸੋਹਣੀ ਲੱਗਦੀ ਮੀਣੀ ਹਨਾ ਜੀ।
ਹੁਣ ਤਾਂਹੀਓ ਘੋਨੀ ਲਿਆਂਦੀ ਆ ਵੀ ਚੱਲ ਇੱਕ ਘੋਨੀ ਰੱਖ ਕੇ ਦੇਖ ਲੈਂਦੇ ਆਪਾਂ ਸ਼ੌਂਕ ਨਾਲ।
ਠੀਕ ਹੈ ਜੀ, ਠੀਕ। ਬਾਈ ਜੀ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ ਤਾਂ ਕਿ ਤੁਹਾਨੂੰ ਨਵੀਆਂ ਤੋਂ ਨਵੀਆਂ ਪਿੰਡ ਪਿੰਡ ਜਾ ਕੇ ਨਵੀਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਆ ਭਰਾ ਅਗਲੀ ਵੀਡੀਓ ਚ। Okay bye.